ਗਵਰਨਮੈਂਟ ਦਾ ਜਿਹੜਾ ਨਵਾਂ ਸਰਕੂਲਰ ਹੈਗਾ NHAI ਦਾ, ਉਹਦੇ ਵਿੱਚ ਉਹਨਾਂ ਨੇ ਇਹ ਗਾਈਡਲਾਈਨਸ ਦਿੱਤੀ ਹੈ ਕਿ ਜੇਕਰ ਤੁਸੀਂ ਆਪਣੀ ਗੱਡੀ ਦਾ ਫਾਸਟੈਗ ਆ ਜਿਹੜਾ, ਉਹਨੂੰ ਤੁਸੀਂ ਆਪਣੀ ਗੱਡੀ ਦੇ ਗਲਾਸ ਤੇ ਨਹੀਂ ਲਗਾਉਂਦੇ ਹੈਗੇ, ਨਹੀਂ ਪੇਸਟ ਕਰਦੇ ਜਾਂ ਨਹੀਂ ਚਿਪਕਾਉਂਦੇ ਹੈਗੇ, ਆਲਰੇਡੀ ਇੱਕ ਹਫ਼ਤੇ ਤੋਂ ਜਾਂ 10 ਦਿਨ ਤੱਕ ਉਹ ਆਲਰੇਡੀ ਤੁਹਾਡਾ ਬਲੈਕ ਲਿਸਟ ਹੋ ਜਾਏਗਾ। ਉਹਦੇ ਪਿੱਛੇ ਰੀਜ਼ਨ ਇਹ ਹੈਗਾ ਸਰ ਕਿ ਇੱਕ ਗੱਡੀ, ਮਤਲਬ ਕਹਿਣ ਦਾ ਕਿ ਇੱਕ ਫਾਸਟੈਗ, ਤੁਹਾਡੀ ਗੱਡੀ ਦਾ ਜਿਹੜਾ ਫਾਸਟੈਗ ਹੈਗਾ ਉਹ ਕੋਈ ਅਦਰ ਪਰਸਨ ਯੂਜ਼ ਨਾ ਕਰੇ, ਤਾਂ ਕਿ ਕੱਲ੍ਹ ਨੂੰ ਕੋਈ ਘਟਨਾ ਹੋਵੇ ਤੇ ਪੁਲਿਸ ਜਾਂ ਕੋਈ ਹੋਰ ਏਜੰਸੀ ਕੁਐਰੀ ਕਰੇ ਤੇ ਉਹਦੇ ਵਿੱਚ ਕੀ ਹੁੰਦਾ ਕਿ ਉਹ ਗੱਡੀ ਨਹੀਂ ਮਿਲਦੀ ਹੈਗੀ। ਇਸ ਕਰਕੇ ਇੱਕ ਗੱਡੀ, ਵਨ ਵਹੀਕਲ ਵਨ ਫਾਸਟੈਗ ਹੈ ਜਿਹੜਾ, ਉਹ ਜ਼ਰੂਰੀ ਹੋ ਗਿਆ ਹੈ।
ਇਹਦੇ ਵਿੱਚ ਇਹ ਵੀ ਤਾਂ ਕਿਹਾ ਜਾ ਸਕਦਾ ਵੀ ਜਿਸ ਤਰ੍ਹਾਂ ਕਿ ਲੰਮੀਆਂ ਲਾਈਨਾਂ ਲੱਗ ਜਾਂਦੀਆਂ, ਉਹਨੂੰ ਪਾਸ ਜਦੀ।
ਬਿਲਕੁਲ, ਬਿਲਕੁਲ, ਉਹਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਸਾਡੀ ਹੈਲਪ ਕਰੇਗਾ ਐਂਡ ਰੋਡ ਯੂਜ਼ਰ the we help ਕਰੇਗਾ। ਇਹਦੇ ਨਾਲ ਸਮਾਂ ਵੀ ਬਚੇਗਾ ਤੇ ਜਿਹੜੀਆਂ ਪ੍ਰੋਬਲਮ ਕ੍ਰੀਏਟਸ ਹੁੰਦੀਆਂ ਹੈਗੀਆਂ, ਕਈ ਵਾਰ ਪਲਾਜ਼ਾ ਤੇ ਤੁਸੀਂ ਦੇਖੀਆਂ ਹੀ ਹੋਣੀਆਂ, ਵਿਜ਼ੀਬਲ ਹੋ ਜਾਂਦੀਆਂ, ਇਹ ਪ੍ਰੋਬਲਮ ਤੋਂ ਸਾਨੂੰ ਕਾਫੀ ਜ਼ਿਆਦਾ ਹੈਲਪ ਮਿਲੇਗੀ।
ਤੇ ਜਿਹੜਾ ਇੱਕ ਨਵਾਂ ਸੀਗਾ ਵੀ ਸਾਲ ਦਾ 3000 ਰੁਪਏ, ਤੇ ਉਹਦੇ ਬਾਰੇ ਕੀ ਜਾਣਕਾਰੀ?
ਹਾਂਜੀ ਸਰ, ਉਹਦੀ ਵੀ ਜਾਣਕਾਰੀ ਤੁਹਾਨੂੰ ਪੂਰੀ ਦਿਆਂਗੇ। ਸਾਡੇ ਮਾਨਯ ਮੰਤਰੀ ਨਿਤਿਨ ਗਡਕਰੀ ਜੀ ਦਾ ਸੰਸਦ ਦੇ ਵਿੱਚ ਬਿਆਨ ਆਇਆ ਹੈਗਾ। ਉਹਨਾਂ ਨੇ 15 ਅਗਸਤ ਤੋਂ ਐਨੂਅਲ ਪਾਸ ਆ ਜਿਹੜਾ ਉਹ ਲਾਂਚ ਕੀਤਾ ਹੈਗਾ ਆ, ਜਿਹੜਾ 3000 ਰੁਪਏ ਦੇ ਨਾਲ ਤੁਹਾਨੂੰ ਪੂਰੇ 1 ਸਾਲ ਦਾ ਪਾਸ ਮਿਲੇਗਾ। ਉਹਦੇ ਵਿੱਚ ਓਨਲੀ ਤੁਸੀਂ NHAI ਦਾ ਪੂਰੇ ਭਾਰਤ ਦੇ ਵਿੱਚ ਕੋਈ ਵੀ ਪਲਾਜ਼ਾ ਹੋਵੇ, ਤੁਸੀਂ 200 ਵਾਰ ਉਹਨੂੰ ਕ੍ਰਾਸ ਕਰ ਸਕਦੇ ਹੋ। ਔਰ it means ਉਹ ਕੰਮ ਵੀ NHAI ਦੇ ਪਲਾਜ਼ਾ ਤੇ ਹੀ ਕਰੇਗਾ, ਅਦਰਵਾਈਜ਼ ਸਟੇਟ ਪਲਾਜ਼ਾ ਹੈਗਾ ਜਾਂ ਐਕਸਪ੍ਰੈਸ ਵੇ ਹੈਗਾ, ਉਹਦੇ ਤੇ ਉਹ ਵਰਕਿੰਗ ਨਹੀਂ ਕਰੇਗਾ। ਉਹਦੇ ਤੇ ਤੁਹਾਡੇ ਜੋ ਬੇਸਿਕ ਚਾਰਜਿਸ ਹੈਗੇ ਆ, ਉਹ ਤੁਹਾਡੇ ਉਹ ਲੱਗਣਗੇ।